ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜਾਬ ਨਾਲ ਜੁੜੀਆਂ ਬਹੁਤ ਸਾਰੀਆਂ ਖਬਰਾਂ ਸੁਣਨੇ ਨੂੰ ਮਿਲਣਗੀਆਂ, ਬਹੁਤ ਅਹਿਮ ਖਬਰਾਂ ਹੈਗੀਆਂ ਹੈ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਅੰਦਰ ਤਿੰਨ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ ਪਾਣੀ ਦੇ ਵਿੱਚ ਹੜ੍ਹਾਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਡੁੱਬ ਕੇ ਮੌਤ ਹੋ ਰਹੀ ਹੈ ਔਰ ਦੂਜੇ ਪਾਸੇ ਕਰਨਲ ਮਾਮਲੇ ਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਜਿਹੜੇ ਕਿ ਬੜੀ ਦੇਰ ਬਾਅਦ ਉਹਨਾਂ ਨੂੰ ਇੱਕ ਬਹੁਤ ਵੱਡੀ ਸਜ਼ਾ ਮਿਲੀ ਹੈ। ਔਰ ਤੀਜੀ ਖਬਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਜਿਹੜੀ ਕੱਲ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਸਰਪੰਚ ਦੇ ਨਾਲ ਗੱਲ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਵੱਲੋਂ ਇੱਕ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਦੀ ਸਰਕਾਰ ਇਸ ਮੁੱਦੇ ਪ੍ਰਤੀ ਯਾਨੀ ਹੜ੍ਹਾਂ ਦੇ ਪ੍ਰਤੀ ਕੋਈ ਕੰਮ ਨਹੀਂ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਆਪਣੇ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਮੁਹਿੰਮ ਚਲਾ ਰਹੇ ਸੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਤੇ ਲੱਤ ਧਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕਈ ਵਾਰ ਤੁਸੀਂ ਵੇਖਿਆ ਕਿ ਲੈਂਡ ਪੂਲਿੰਗ ਦਾ ਮੁੱਦਾ ਜਦੋਂ ਦਾ ਸਰਕਾਰ ਪੰਜਾਬ ਦੇ ਅੰਦਰ ਲਿਆਂਦਾ ਤਾਂ ਉਸੇ ਦਿਨ ਤੋਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਕਾਟ ਕਰਨੀ ਸ਼ੁਰੂ ਕਰ ਦਿੱਤੀ ਸੀ। ਇਹ ਪੰਜਾਬ ਦੇ ਲੋਕਾਂ ਵੱਲੋਂ, ਸਾਡੇ ਵੱਲੋਂ ਵੀ ਕਿਹਾ ਗਿਆ ਸੀ ਕਿ ਲੈਂਡ ਪੂਲਿੰਗ ਪਾਲਿਸੀ ਇਹ ਤੁਹਾਨੂੰ ਮਾਤ ਦੇ ਸਕਦੀ ਹੈ, ਇਹਨੂੰ ਵਾਪਸ ਲੈ ਲਓ। ਬਹੁਤ ਸਾਰੇ ਪੰਜਾਬ ਦੇ ਪੱਤਰਕਾਰਾਂ ਨੇ, ਪੰਜਾਬ ਦੇ ਲੋਕਾਂ ਨੇ, ਕਿਸਾਨ ਭਾਈਚਾਰੇ ਨੇ ਇਹੀ ਗੱਲ ਕਹੀ ਸੀ, ਪਰ ਪੰਜਾਬ ਦੀ ਸਰਕਾਰ ਨੇ ਉਹ ਮੁੱਦਾ ਉੱਥੇ ਹੀ ਰੋਕ ਦਿੱਤਾ ਸੀ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਉਸੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੰਗੀ ਤਰ੍ਹਾਂ ਘੇਰ ਲਿਆ ਸੀ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਲਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਕੱਲ ਲੋਕਾਂ ਨੂੰ ਜਾ ਕੇ ਮਿਲਦੇ ਨੇ ਤਾਂ ਉੱਥੇ ਇੱਕ ਸਰਪੰਚ ਦੇ ਨਾਲ ਫੋਨ ਤੇ ਗੱਲ ਕਰਦੇ ਨੇ, ਤਾਂ ਉਹਦੇ ਵਿੱਚ ਕਹਿੰਦੇ ਨੇ ਕਿ ਭਾਈ ਮੈਂ ਤੁਹਾਡੇ ਲਈ ਆਇਆ, ਯਾਨੀ ਪੰਜਾਬ ਦੀ ਸਰਕਾਰ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਪਰ ਦੂਜੇ ਪਾਸੇ ਤੁਸੀਂ ਇਹ ਵੀ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਧਮਕੀਆਂ ਦੇਣ ਵਾਲੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਚੜਿਆ ਗਏ ਸੀ। ਤਾਂ ਹੁਣ ਮੁੱਖ ਮੰਤਰੀ ਦਾ ਇਹਨਾਂ ਬਾਦਲਾਂ ਤੇ ਐਕਸ਼ਨ ਔਰ ਦੂਜੇ ਪਾਸੇ ਪਾਣੀ ਦੇ ਵਿੱਚ ਲੋਕ ਡੁੱਬ ਰਹੇ ਨੇ, ਸੱਪ ਘਰਾਂ ਦੇ ਵਿੱਚ ਵੜ ਰਹੇ ਨੇ। ਔਰ ਜਿਹੜੀ ਕਰਨਲ ਬਾਠ ਦੀ ਖਬਰ ਹੈ ਉਹ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਇੱਕ ਇੱਕ ਕਰਕੇ ਤੁਹਾਡੇ ਨਾਲ ਮੈਂ ਤਿੰਨੇ ਖਬਰਾਂ ਸਾਂਝੀਆਂ ਕਰੂੰਗਾ। ਪਹਿਲੀ ਖਬਰ ਪਾਣੀ ਦੀ, ਜਿੱਥੇ ਸੱਪ ਘਰਾਂ ਦੇ ਵਿੱਚ ਵੜ ਰਹੇ ਨੇ ਔਰ ਲੋਕ ਡੁੱਬ ਕੇ ਕਿਵੇਂ ਮਰ ਰਹੇ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਪਸ਼ੂ ਪਸਾਰੇ ਨੂੰ ਵੀ ਬੜਾ ਔਖਾ ਹੋ ਗਿਆ। ਸੁਣੋ।
ਜੀ ਇੱਥੇ ਅਸੀਂ ਇੱਕ ਜਿਹੜੇ ਘਰ ਆਏ ਆ, ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਆ ਵੇਖੋ ਡੰਗਰ ਵੱਛੇ ਭੁੱਖੇ ਆ ਤੇ ਹਾਂ ਯਾਰ ਤੂੜੀ ਪਾਈ ਆਪਾਂ ਹਨਾ, ਵਿਚਾਰੇ ਮੂੰਹ ਤੇ ਵਹਿੰਦੇ ਆ। ਪਹਿਲਾਂ ਵੇਖੀਏ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ।
ਕੋਈ ਨਹੀਂ ਹੈਗਾ।
ਦੇਖੋ ਕੋਈ ਨਹੀਂ ਵੀਰ ਭਰਾ ਇੱਥੇ ਹੈਗਾ ਤੇ ਅਸੀਂ ਇੱਥੋਂ ਭ- ਭੈਣਾਂ ਨੂੰ ਵੀਰਾਂ ਨੂੰ ਰੈਸਕਿਊ ਕਰਨ ਚੱਲੇ ਸੀਗੇ। ਇੱਥੇ ਘਰ ਦੇ ਵਿੱਚ ਕੋਈ ਕੋਈ ਨਹੀਂ ਹੈਗਾ। ਪਰ ਵੇਖੋ ਖੁਰਲੀ ਖੁਰਲੀ ਖਾਲੀ ਹੈ ਕਿ ਭਰੀ ਆ?
ਖਾਲੀ ਖਾਲੀ ਖਾਲੀ।
ਅੱਛਾ, ਖਾਲੀ ਖੁਰਲੀ ਵਿਚਾਰਿਆਂ ਦੀ ਹਨਾ ਭਰਾ।
ਗਊ ਇਹ ਇਹ ਗਊ ਮਾਂ ਭਰਾਵਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵੇਖੋ ਵੀਰ ਦਾ ਜਿਗਰਾ, ਸਾਡੇ ਅੰਮ੍ਰਿਤਪਾਲ ਵੀਰ ਦਾ ਦਿਲ। ਇੱਥੇ ਭੈਣ ਭਰਾਵਾਂ ਨੂੰ ਉੱਥੇ ਰੈਸਕਿਊ ਕਰਨਾ ਹੀ ਕਰਨਾ ਵਾ। ਹੁਣ ਵੀਰ ਅ, ਅੰਦਰ ਗਿਆ ਵਾ। ਹੈਗਾ ਕੁਝ? ਸੱਪ ਬੈਠਾ ਚਾਰ ਪੰਜ ਸੱਪ। ਵੇਖੋ ਸਿੰਘ ਜੀ, ਸੱਪ ਸਪੂਲੀਆਂ ਵੀ ਇੱਥੇ ਅ, ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਅੰਦਰ ਡੁੱਬੇ ਹੋਏ ਇਲਾਕਿਆਂ ਦੇ ਵਿੱਚ ਰੈਸਕਿਊ ਕਰਨ ਵਾਸਤੇ ਕੁਝ ਸਿੰਘਾਂ ਦਾ ਉਪਰਾਲਾ ਹੁੰਦਾ, ਤਾਂ ਉੱਥੇ ਜਦੋਂ ਬੋਟ ਦੇ ਜ਼ਰੀਏ ਜਾਇਆ ਜਾਂਦਾ, ਉਸ ਅੰਦਰ ਜਿਹੜੀ ਤੂੜੀ ਵਾਲੇ ਅੰਦਰ ਉਹ ਨੌਜਵਾਨ ਵੜਦਾ ਤਾਂ ਉੱਥੇ ਕਈ ਸਾਰੇ ਸੱਪ ਬੈਠੇ ਹੁੰਦੇ ਨੇ, ਜਿਹੜੇ ਕਿ ਲੋਕਾਂ ਦੇ ਨਾਲ ਵੀ ਔਰ ਦੂਜੇ ਪਾਸੇ ਲੋਕਾਂ ਦੀ ਡੁੱਬ ਕੇ ਮੌਤ ਹੋ ਰਹੀ ਹੈ, ਪਰ ਜਿਹੜੇ ਸੱਪ ਬੈਠੇ ਸੀ ਉਹਨਾਂ ਨਾਲ ਵੀ ਲੋਕਾਂ ਦੀ ਮੌਤ ਹੋ ਸਕਦੀ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ। ਔਰ ਦੂਜੇ ਪਾਸੇ ਆਜੋ ਵੀ ਕਰਨਲ ਬਾਠ ਦੀ ਪਤਨੀ ਬੜਾ ਲੰਮਾ ਸਮਾਂ ਜੂਝਦੀ ਰਹੀ, ਸੀਬੀਆਈ ਤੱਕ ਕੋਰਟ ਦੇ ਵਿੱਚ ਕੇਸ ਜਾਂਦਾ, ਕਿਉਂਕਿ ਕੋਰਟ ਨੇ ਪਹਿਲੇ ਨੰਬਰ ਤੇ ਹਦਾਇਤ ਦਿੱਤੀ, ਕਹਿੰਦੇ ਜੀ ਇਹ ਕੇਸ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਉਹਨਾਂ ਦੀ ਸੰਤੁਸ਼ਟੀ ਫੇਰ ਵੀ ਨਹੀਂ ਹੁੰਦੀ, ਤਾਂ ਫੇਰ ਸੀਬੀਆਈ ਤੱਕ ਜਾਂਦਾ। ਤਾਂ ਸੀਬੀਆਈ ਵੱਲੋਂ ਉਹਨਾਂ ਚਾਰ ਪੁਲਿਸ ਮੁਲਾਜ਼ਮਾਂ ਤੇ ਇੱਕ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ। ਯਾਨੀ ਹੁਣ ਕਹਿੰਦੇ ਨੇ ਜਿਹੜਾ ਜਸਪ੍ਰੀਤ ਸਿੰਘ ਦਾ ਕਰਨਲ ਨੂੰ ਕੁੱਟਣ ਤੋਂ ਪਹਿਲਾਂ, ਕਿਉਂਕਿ ਕਰਨਲ ਬਾਠ ਦੇ ਬੇਟੇ ਨੂੰ ਔਰ ਉਹਨਾਂ ਨੂੰ ਕੁੱਟਣ ਤੋਂ ਪਹਿਲਾਂ ਜਸਪ੍ਰੀਤ ਸਿੰਘ ਦਾ ਇੱਕ ਐਨਕਾਊਂਟਰ ਹੁੰਦਾ, ਜਿਹਦੀ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕੋ ਹੀ ਆਵਾਜ਼ ਉੱਠਦੀ ਹੈ, ਕਹਿੰਦੇ ਜੀ ਇਹ ਜਿਹੜਾ ਐਨਕਾਊਂਟਰ ਹੈ ਇਹ ਫੇਕ ਹੋ ਗਿਆ, ਯਾਨੀ ਜਾਣਬੁੱਝ ਕੇ ਉਸ ਬੰਦੇ ਨੂੰ ਮਾਰਿਆ ਗਿਆ। ਕਿਉਂਕਿ ਕਰਨਲ ਬਾਠ ਦਾ ਜਿਹੜਾ ਸਾਂਢੂ ਸੀ, ਉਸ ਗੁਰਤੇਜ ਸਿੰਘ ਢਿੱਲੋਂ ਨੇ ਵੀ ਇਹੀ ਗੱਲ ਦਾ ਦਾਅਵਾ ਕੀਤਾ, ਕਹਿੰਦਾ ਸਾਡੇ ਕੋਲ ਇੱਕ ਵੀਡੀਓ ਆ ਜਿਹਦੇ ਵਿੱਚ ਜਸਪ੍ਰੀਤ ਸਿੰਘ ਹੱਥ ਖੜੇ ਕਰ ਰਿਹਾ ਸੀ। ਤਾਂ ਉਸ ਤੋਂ ਬਾਅਦ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੱਚਾ ਉਹਨਾਂ ਤੋਂ ਖੋਹ ਲਿਆ ਗਿਆ ਸੀ, ਕਿਉਂਕਿ ਉਹਨਾਂ ਨੇ ਬੱਚਾ ਕਿਡਨੈਪ ਕੀਤਾ ਸੀ। ਜਸਪ੍ਰੀਤ ਸਿੰਘ ਨੂੰ ਮੂਧਾ ਪਾ ਕੇ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਫੇਕ ਐਨਕਾਊਂਟਰ ਕਰ ਦਿੱਤਾ ਗਿਆ ਸੀ। ਇਸ ਕਰਕੇ ਪੰਜਾਬ ਦੀ ਅਦਾਲਤ, ਸੀਬੀਆਈ ਔਰ ਦੂਜੇ ਪਾਸੇ ਹਾਈ ਕੋਰਟ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਬਿਲਕੁਲ ਖਫਾ ਹੋ ਗਿਆ, ਕਿਉਂਕਿ ਜੱਜ ਸਾਹਿਬ ਨੇ ਜਦੋਂ ਇਹ ਗੱਲ ਸੁਣੀ ਸੀ ਕਿ ਇੰਨੇ ਐਨਕਾਊਂਟਰ ਹੋ ਰਹੇ ਨੇ, ਇਹ ਵੀ ਫੇਕ ਐਨਕਾਊਂਟਰ ਹੋ ਰਿਹਾ, ਬਹੁਤ ਵੱਡੀ ਲਿਸਟ ਉੱਨੀ ਸੌ ਤਰਾਨਵੇਂ ਤੱਕ ਦੀ ਖੰਗਾਲਣੀ ਸ਼ੁਰੂ ਕਰ ਦਿੱਤੀ ਸੀ। ਕਈ ਸਾਰੇ ਪੁਲਿਸ ਮੁਲਾਜ਼ਮ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਅੱਜ ਤੱਕ ਜਿਹੜਾ ਮਾਮਲਾ ਚੱਲ ਰਿਹਾ ਸੀ, ਉਹਨਾਂ ਦੇ ਵਿੱਚ ਉਮਰ ਕੈਦ ਹੋ ਚੁੱਕੀ ਹੈ। ਤਾਂ ਇਹਨਾਂ ਚਾਰ ਪੁਲਿਸ ਮੁਲਾਜ਼ਮਾਂ ਨੂੰ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਹੁਣ ਫਾਂਸੀ ਦਿੱਤੀ ਜਾਵੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਨਹੀਂ ਇਨਸਾਫ ਦੀ ਉਮੀਦ ਸੀ, ਇਸ ਕਰਕੇ ਉਹਨਾਂ ਨੇ ਸੀਬੀਆਈ ਤੇ ਭਰੋਸਾ ਕੀਤਾ। ਤਾਂ ਸੀਬੀਆਈ ਨੇ ਇਸ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਹੁਣ ਕੋਸ਼ਿਸ਼ ਕੀਤੀ ਹੈ। ਕਹਿੰਦੇ ਜੀ ਕੁਝ ਹੀ ਟਾਈਮ ਬਾਅਦ ਸੁਪਰੀਮ ਕੋਰਟ ਤੱਕ ਇਹ ਮਾਮਲਾ ਜਾਣਾ, ਉਸ ਤੋਂ ਬਾਅਦ ਹੋ ਸਕਦਾ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ, ਕਿਉਂਕਿ ਫੇਕ ਐਨਕਾਊਂਟਰ ਕਰਨਾ, ਇੱਕ ਬੰਦੇ ਦੀ ਜਾਨ ਲੈਣੀ ਕੋਈ ਮਾਮੂਲੀ ਖੇਲ ਜਾਂ ਕੋਈ ਇਹ ਮਜ਼ਾਕ ਨਹੀਂ ਹੈ। ਇਹਦੇ ਵਿੱਚ ਸੀਰੀਅਸ ਹੋ ਚੁੱਕਿਆ ਹਾਈ ਕੋਰਟ ਔਰ ਦੂਜੇ ਪਾਸੇ ਸੁਪਰੀਮ ਕੋਰਟ ਤੱਕ ਇਹ ਮਾਮਲਾ ਚਲਿਆ ਗਿਆ, ਕਿਉਂਕਿ ਬਹੁਤ ਵੱਡੇ ਵੱਡੇ ਅਫਸਰ ਫੌਜ ਦੇ ਵੀ ਇਹਦੇ ਵਿੱਚ ਇਨਵੋਲਵ ਨੇ, ਯਾਨੀ ਉਹਨਾਂ ਨੇ ਵੀ ਆਪਣੀ ਇਹਦੇ ਵਿੱਚ ਇੱਕ ਨਾਰਾਜ਼ਗੀ ਜਤਾਈ ਹੈ। ਜਿਵੇਂ ਕਿ ਤੁਹਾਡੇ ਸਾਹਮਣੇ ਮੈਂ ਕਈ ਵਾਰ ਖਬਰ ਸੁਣਾਈ ਹੈ, ਜਦੋਂ ਇਹ ਮੁੱਦਾ ਤਾਜ਼ਾ ਸੀ ਕਰਨਲ ਡੂਡੀ ਸਾਹਿਬ ਨੇ ਇਹ ਕੇਸ ਚੱਕਿਆ ਸੀ, ਉਹ ਕਹਿੰਦੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ ਜੇਕਰ ਇਨਸਾਫ ਨਹੀਂ ਮਿਲਦਾ। ਤਾਂ ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸੇ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਮਜੀਠੀਆ ਦੀ ਜਗ੍ਹਾ ਗ੍ਰਿਫਤਾਰੀ ਕਰਕੇ ਉੱਥੇ ਪਹੁੰਚਾ ਸਕਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ, ਪੰਜਾਬ ਦੇ ਸਾਬਕਾ ਡੀਜੀਪੀ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਖੁੱਲ੍ਹੇਆਮ ਸਿੱਧੇ ਤੌਰ ਤੇ ਦਿੱਤੀ ਗਈ ਹੈ। ਪੰਜਾਬ ਦੇ ਲੋਕ ਵੀ ਕਹਿ ਰਹੇ ਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਵਰਗਾ ਨੇਤਾ ਜਿਨ੍ਹਾਂ ਨੇ ਪੱਚੀ ਸਾਲ ਤੱਕ ਖੁਦ ਲੁੱਟਿਆ, ਅੱਜ ਕਹਿੰਦੇ ਜੀ ਹੜ੍ਹ ਆ ਗਏ ਨੇ, ਪੰਜਾਬ ਦਾ ਮੁੱਖ ਮੰਤਰੀ ਨਾਕਾਮ ਹੈ। ਕਿਉਂ ਨਾਕਾਮ ਹੈ? ਪਹਿਲੀ ਵਾਰੀ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਤੇ ਫਿਰ ਤੁਸੀਂ ਪੱਚੀ ਸਾਲ ਤੱਕ ਕਹਿੰਦੇ ਲੁੱਟ ਕੇ ਤੇ ਅੱਜ ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰਨ ਤੇ ਲੱਗੇ ਹੋ। ਹਾਲਾਂਕਿ ਜਿੱਥੇ ਜਿੱਥੇ ਪਹੁੰਚਿਆ ਜਾ ਸਕਦਾ, ਸਾਰੀਆਂ ਟੀਮਾਂ, ਸਰਕਾਰੀ ਨੁਮਾਇੰਦੇ ਬਹੁਤ ਸਾਰੀ ਮਦਦ ਤਾਂ ਕਰ ਰਹੇ ਨੇ, ਪਰ ਪੰਜਾਬ ਵੀ ਵੈਸੇ ਬਹੁਤ ਵੱਡਾ। ਤਾਂ ਹੁਣ ਅਲੱਗ-ਅਲੱਗ ਵਿਸ਼ੇ ਦੇ ਉੱਤੇ ਸਾਰੀਆਂ ਹੀ ਟੀਮਾਂ, ਯਾਨੀ ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ ਮਦਦ ਦੀ ਜਿਹੜੀ ਕਿ ਲੋੜ ਹੈ ਉਹਨੂੰ ਪੂਰਾ ਕੀਤਾ ਜਾ ਰਿਹਾ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਦੇ ਵਿੱਚ ਵੱਡੇ ਪੈਮਾਨੇ ਤੇ ਸੈਲਾਬ ਦੀ ਵਜ੍ਹਾ ਤੋਂ ਜਿਹੜੀ ਤਬਾਹਕਾਰੀਆਂ ਹੋ ਰਹੀਆਂ ਹੈਗੀਆਂ ਵਾ, ਉਸ ਦੇ ਬਾਰੇ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਲੋਕ ਜਿਹੜੇ ਹੈ ਉਹ ਆਪਣੀਆਂ ਜਾਨਾਂ ਬਚਾ ਕੇ ਘਰਾਂ ਤੋਂ ਚਲੇ ਗਏ ਹੈ ਔਰ ਜਿਹੜੇ ਪਸ਼ੂ ਹੈ, ਜਾਨਵਰ ਹੈ ਉਹਨਾਂ ਦੇ, ਉਹ ਬੇਆਸਰਾ ਹੈ, ਭੁੱਖੇ ਖੜੇ ਹੈਗੇ ਆ। ਇਮਦਾਦੀ ਟੀਮਾਂ ਜਿਹੜੀਆਂ ਵਾ, ਜਿਸ ਤਰ੍ਹਾਂ ਕਿ ਲੋਕ ਜਿਹੜੇ ਹੈ ਆਪਣੇ ਆਪ ਉਹ ਇੱਕ ਦੂਸਰੇ ਦੀ ਮਦਦ ਕਰਨ ਡਏ ਹੈਗੇ ਆ। ਉਹ ਕਿਸੇ ਘਰ ਗਏ ਜਿੱਥੇ ਕਿ ਉਹ ਉੱਥੇ ਰਹਿਣ ਵਾਲੇ ਮੌਜੂਦ ਨਹੀਂ ਸੀ, ਜਾਨਵਰਾਂ ਜਿਹੜੇ ਜਾਨਵਰ ਸੀ ਉਹ ਭੁੱਖੇ ਖੜੇ ਸੀਗੇ। ਔਰ ਇਹ ਸੂਰਤ ਹਾਲ ਹੈ ਕਿ ਜਿਹੜੇ ਸੱਪ ਹੈ ਤੇ ਸਪੋਲਗੇ ਉਹ ਵੀ ਆਪਣੀ ਜਾਨ ਬਚਾਉਂਦੇ ਫਿਰਨ ਡਏ ਆ। ਇੰਨੀ ਤਬਾਹਕਾਰੀ ਜਿਹੜੀ ਹੈ ਹੋਈ ਹੈ ਸੈਲਾਬ ਦੇ ਨਾਲ। ਔਰ ਦੂਜੇ ਪਾਸੇ ਕਰਨਲ ਬਾਠ ਦੇ ਮਾਮਲੇ ਦੇ ਮੁਤਲਕ ਜਿਹੜੀ ਨਵੀਂ ਅਪਡੇਟ ਆਈ ਹੈ, ਕਿਉਂਕਿ ਇਹ ਕਰਨਲ ਬਾਠ ਦਾ ਮਾਮਲਾ ਜਿਹੜਾ ਪਿਛਲੇ ਕੁਝ ਅਰਸੇ ਤੋਂ ਚੱਲ ਰਿਹਾ ਸੀਗਾ, ਉਹਨਾਂ ਦੀ ਪਤਨੀ ਹਰ ਜਗ੍ਹਾ ਤੇ ਜਾ ਕੇ ਇਨਸਾਫ ਮੰਗਣ ਡਈ ਸੀਗੀ, ਪਰ ਇਨਸਾਫ ਮਿਲਦਾ ਨਜ਼ਰ ਨਹੀਂ ਸੀ ਆ ਰਿਹਾ। ਜਿਹੜੇ ਦੋਸ਼ੀ ਸੀਗੇ ਹੁਣ ਉਹਨਾਂ ਦਾ ਵੀ ਫੈਸਲਾ ਆ ਗਿਆ ਵਾ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਹੋ ਗਈ ਹੈ।
ਜਦਕਿ ਉਹਨਾਂ ਦੀ ਜਿਹੜੀ ਮੰਗ ਸੀਗੀ ਕਰਨਲ ਬਾਠ ਦੀ, ਉਹਨਾਂ ਦੀ ਪਤਨੀ ਦੀ ਔਰ ਪੰਜਾਬ ਦੇ ਲੋਕਾਂ ਦੀ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ, ਕਿਉਂਕਿ ਕਰਨਲ ਬਾਠ ਤੋਂ ਪਹਿਲੇ ਜਸਪ੍ਰੀਤ ਸਿੰਘ ਦਾ ਮਾਮਲਾ ਹੋਇਆ ਸੀਗਾ, ਫੇਕ ਇਨਕਾਊਂਟਰ ਉਹਦਾ ਕੀਤਾ ਗਿਆ ਸੀ ਉਸ ਨੌਜਵਾਨ ਦਾ ਜਿਹੜਾ ਕਿ ਕੈਨੇਡਾ ਦੇ ਵਿੱਚ ਸੀਗਾ, ਔਰ ਕਦੋਂ ਉਹ ਇੰਡੀਆ ਆਇਆ ਔਰ ਕਦੋਂ ਉਹਦੇ ਉੱਤੇ ਇਲਜ਼ਾਮ ਲਾ ਕੇ ਉਹਦਾ ਫੇਕ ਇਨਕਾਊਂਟਰ ਕਰ ਦਿੱਤਾ ਗਿਆ। ਉਹਦੇ ਮਾਤਾ ਪਿਤਾ ਵੀ ਇਨਸਾਫ ਮੰਗਣ ਡਏ ਸੀਗੇ ਔਰ ਉਹਨਾਂ ਦਾ ਜਿਹੜਾ ਵਾ ਉਹਨਾਂ ਨੂੰ ਇਨਸਾਫ ਮਿਲਿਆ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਤੇ ਜਿਹੜੇ ਸੁਖਬੀਰ ਸਿੰਘ ਬਾਦਲ ਹੈਗੇ ਆ, ਉਹ ਅਗਰ ਦੇਖਿਆ ਜਾਵੇ ਤੇ ਸਿੱਧੇ ਤੌਰ ਤੇ ਸੀਐਮ ਭਗਵੰਤ ਮਾਨ ਨੂੰ ਧਮਕੀ ਦਿੰਦੇ ਨਜ਼ਰ ਆਏ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਉਹ ਜਿਹੜੀ ਗੱਲ ਕਰਨ ਡਏ ਸੀਗੇ ਉਸ ਦੇ ਬਾਰੇ ਸੀਐਮ ਭਗਵੰਤ ਮਾਨ ਨੂੰ ਜਿਹੜੀ ਸਿੱਧੀ ਧਮਕੀ ਦੇ ਰਹੇ ਸੀਗੇ। ਸੀਐਮ ਭਗਵੰਤ ਮਾਨ ਜਿਨ੍ਹਾਂ ਦੇ ਉੱਤੇ ਲੋਕ ਜਿਹੜੇ ਆ ਬਹੁਤ ਖੁਸ਼ ਸੀਗੇ, ਕਿਉਂਕਿ ਉਹਨਾਂ ਨੇ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕੀਤਾ, ਬਾਦਲਾਂ ਦੇ ਖਿਲਾਫ ਐਕਸ਼ਨ ਕੀਤਾ, ਉਹ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਪਰ ਦੂਜੇ ਪਾਸੇ ਜਿਹੜੀ ਲੈਂਡ ਪੂਲਿੰਗ ਸਕੀਮ ਸੀਗੀ ਉਸ ਤੋਂ ਕਿਸਾਨ ਜਿਹੜੇ ਆ ਉਹ ਨਾਰਾਜ਼ ਵੀ ਸੀਗੇ ਔਰ ਵਿਰੋਧ 'ਚ ਵੀ ਸੀਗੇ, ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਉਸ ਸਕੀਮ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ, ਕਿਉਂਕਿ ਉਹ ਕਿਸਾਨ ਉਸ ਦੇ ਵਿਰੋਧ 'ਚ ਸੀ, ਪੰਜਾਬ ਦੇ ਲੋਕ ਵੀ ਉਸ ਦੇ ਵਿਰੋਧ 'ਚ ਸੀਗੇ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸੀਐਮ ਭਗਵੰਤ ਮਾਨ ਨੇ ਉਸ ਲੈਂਡ ਪੂਲਿੰਗ ਸਕੀਮ ਨੂੰ ਜਿਹੜਾ ਵਾ ਬੰਦ ਕਰ ਦਿੱਤਾ ਗਿਆ। ਇਹੀ ਇੱਕ ਜਿਹੜਾ ਵਾ ਕਾਰਡ ਸੀਗਾ, ਪੱਤਾ ਸੀਗਾ ਸੁਖਬੀਰ ਸਿੰਘ ਬਾਦਲ ਕੋਲ, ਜਿਹਨੂੰ ਉਹ ਖੇਲਦੇ ਸੀਗੇ ਕਿ ਇਹ ਦੇਖੋ, ਇਹ ਤੁਹਾਡੇ ਹੱਕ ਦੇ ਵਿੱਚ ਨਹੀਂ ਹੈਗਾ, ਇਹ ਪੰਜਾਬ ਨੂੰ ਨੁਕਸਾਨ ਪਹੁੰਚਾਉਣੇ ਵਾਲਿਆਂ ਵਿੱਚੋਂ ਹੈਗਾ ਵੈ। ਉਹਨਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਣ ਡਈ ਸੀਗੀ। ਤੇ ਹੁਣ ਜਿਹੜੀ ਸੀਐਮ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਹੈ, ਉਸ ਤੋਂ ਬਾਅਦ ਜਿਹੜਾ ਵਾ ਇਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਵੱਡਾ ਐਕਸ਼ਨ ਹੋ ਸਕਦਾ ਹੈਗਾ ਔਰ ਗ੍ਰਿਫਤਾਰੀ ਹੋ ਸਕਦੀ ਹੈਗੀ ਹੈ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।